ਸਤਿਗੁਰੂ ਕਹਿੰਦੇ ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨ ਸਤਿਗੁਰ ਪਾਸ। ਉਹ ਸਤਿਗੁਰੂ ਦੇ ਪਾਸ ਬਹਿੰਦੇ ਹੀ ਨਹੀਂ। ਉਹ ਸਤਿਗੁਰੂ ਦੇ ਪਾਸ ਕਿਉਂ ਨਹੀਂ ਬਹਿੰਦੇ ਭਲਾ? ਕਿਉਂਕਿ ਉਹਨਾਂ ਦੇ ਮਨ ਵਿੱਚ, ਉਹਨਾਂ ਦੇ ਮਨ ਵਿੱਚ ਕੀ ਹੈ? ਕਠੋਰਤਾ ਹੈ। ਤੇ ਗੁਰੂ ਦਾ ਸ਼ਬਦ ਤੁਹਾਡੇ ਜੀਵਨ ਦੀ ਕਠੋਰਤਾ ਨੂੰ ਦੂਰ ਕਰਦਾ ਹੈ। ਗੁਰੂ ਨੇ ਤੁਹਾਡੇ ਜੀਵਨ ਦੀ ਕਠੋਰਤਾ ਨੂੰ ਦੂਰ ਕਰਨਾ ਹੈ। ਕਿਵੇਂ ਕਿਵੇਂ ਦੂਰ ਕੀਤਾ ਹੈ ਮਹਾਰਾਜ ਨੇ? ਵੇਖੋ ਉਦਾਹਰਨਾਂ, ਸਾਖੀਆਂ ਗੁਰਦੇਵ ਦੇ ਜੀਵਨ ਵਿੱਚੋਂ ਪੜ੍ਹਨ ਦਾ ਯਤਨ ਕਰੀਏ। ਮਨ ਕਠੋਰ ਸੀ ਨਾ ਕੌਡੇ ਦਾ, ਵੇਖੋ ਮਹਿਸੂਸ ਕਰੋ ਉਸ ਗੱਲ ਨੂੰ। ਕਠੋਰ ਸੀ ਨਾ ਮਨ ਕੌਡੇ ਦਾ, ਭੂਮੀਆਂ ਮਨ ਕਠੋਰ ਸੀ ਨਾ ਉਹਦਾ। ਸੱਜਣ ਮਨ ਕਠੋਰ ਹੋਇਆ ਪਿਆ ਸੀ ਨਾ, ਉਹ ਆਪਣੀ ਹੈਕਟ ਛੱਡ ਨਹੀਂ ਸੀ ਰਿਹਾ, ਉਹ ਆਪਾ ਤਿਆਗਣ ਨੂੰ ਤਿਆਰ ਹੀ ਨਹੀਂ ਸੀ। ਉਹ ਕਹਿੰਦਾ ਨਹੀਂ, ਮੈਂ ਜੋ ਕਰ ਰਿਹਾ ਠੀਕ ਹੈ, ਕਠੋਰਤਾ ਹੈ। ਤੇ ਸਾਡੇ ਸਾਡੇ ਸਮਾਜ ਦੇ ਅੰਦਰ ਵੀ ਹੈ ਨਾ, ਕਈ ਵਾਰੀ ਬੰਦਾ ਕਰਮ ਕਰਦਿਆਂ ਕਹਿੰਦਾ ਮੈਨੂੰ ਇੰਨੇ ਸਾਲ ਹੋ ਗਏ ਨੇ, ਮੈਨੂੰ ਇੰਨੇ ਸਾਲ ਹੋ ਗਏ ਨੇ, ਮੈਂ ਆਹ ਕੰਮ ਬੜੇ ਤਰੀਕੇ ਨਾਲ ਨਿਰੰਤਰ ਕਰ ਰਿਹਾ ਹਾਂ। ਤੇ ਉਹ ਵੀ ਮਹਾਰਾਜ ਕਹਿੰਦੇ ਕਠੋਰਤਾ ਵੱਧ ਜਾਂਦੀ ਹੈ ਬੰਦੇ ਵਿੱਚ, ਹਉਮੈ ਆ ਜਾਂਦੀ ਹੈ। ਤੇ ਗੁਰਦੇਵ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨ ਸਤਿਗੁਰ ਪਾਸ। ਉਹ ਕਿਉਂ ਨਹੀਂ ਭਲਾ ਗੁਰੂ ਦੇ ਕੋਲ ਬਹਿੰਦੇ? ਕਹਿੰਦੇ ਉੱਥੈ ਸੱਚ, ਬੋਲੋ ਪਿਆਰੇ ਹੋ ਜੀ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਕਹਿੰਦੇ ਉੱਥੇ ਸੱਚ ਹੈ, ਉੱਥੇ ਸਤਿਗੁਰੂ ਨੇ ਕਹਿਣਾ ਵੀ ਲਾਲਚ ਛੱਡ ਦੇ। ਉੱਥੇ ਸਤਿਗੁਰੂ ਨੇ ਆਖਣਾ ਹੈ ਮਾਏ ਦੇ ਮਾਇਆ ਦੇ ਪਸਾਰੇ ਨੂੰ ਛੱਡ। ਉੱਥੇ ਸਤਿਗੁਰੂ ਨੇ ਆਖਣਾ ਆ ਵੀ ਆਪਣੇ ਅੰਦਰ ਦੇ ਕਠੋਰਪਨ ਨੂੰ, ਆਪਣੇ ਅੰਦਰ ਦੇ ਹੀਣੇਪਨ ਨੂੰ ਛੱਡ ਦੇ। ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਕਹਿੰਦੇ ਜੇ ਕਿਤੇ ਬਹਿ ਵੀ ਜਾਣ ਨਾ, ਜੇ ਕਿਤੇ ਸਤਿਗੁਰੂ ਦੇ ਕੋਲ ਬਹਿ ਵੀ ਜਾਣ, ਪਹਿਲੀ ਗੱਲ ਤੇ ਗੱਲ ਔਖੀ ਹੈ ਕਿ ਉਹ ਸੱਚ ਲਾ ਕੇ ਬਹਿੰਦੇ ਹੀ ਨਹੀਂ। ਅੱਛਾ ਜੇ ਉਹ ਬਹਿ ਵੀ ਜਾਣ, ਸਤਿਗੁਰੂ ਕਹਿੰਦੇ ਉਹ ਵਲ ਛਲ ਕਰ ਝੱਤ ਕੱਢ ਦੇ। ਉਹ ਕਹਿੰਦੇ ਆ ਵੀ ਹੁਣ ਸਮਾਂ ਕਿਹੜੇ ਵੇਲੇ ਲੰਘ ਹੀ ਜਾਏ।
ਛੇਤੀ ਛੇਤੀ ਲੰਘ ਰਿਹਾ ਸਮਾਂ, ਕਿਉਂਕਿ ਰਸ ਨਹੀਂ ਨਾ ਚੜਿਆ, ਰੰਗ ਨਹੀਂ ਨਾ ਚੜਿਆ। ਜਦੋਂ ਮਨ ਨੂੰ ਮਨ ਕਠੋਰਤਾ ਦੇ ਵਿੱਚ ਰਸਹੀਨ ਹੋਇਆ ਪਿਆ ਹੈ, ਰਸਹੀਨ ਹੋਇਆ ਪਿਆ। ਉਦਾਹਰਨ ਦੇਵਾਂ ਤਾਂ ਕਿ ਗੱਲ ਸੌਖੀ ਸਮਝ ਆ ਜਾਏ। ਵੇਖੋ ਭਾਗਾਂ ਵਾਲਿਓ, ਪਕਵਾਨ ਬਣਾਇਆ ਹੋਵੇ ਨਾ, ਪ੍ਰਸ਼ਾਦੇ ਤਿਆਰ ਕੀਤੇ ਹੋਣ, ਸਬਜ਼ੀਆਂ ਬਣਾਈਆਂ ਹੋਣ,
ਸ਼ੁਕਰ ਹੈ ਮੇਰੇ ਦਾਤਿਆ,
ਤੇ ਬੰਦਾ ਕਿਹੜੀ ਸਬਜ਼ੀ ਖਾਂਦਾ ਹੈ ਬੜਾ? ਤਿੰਨ ਚਾਰ ਪੰਜ ਸਬਜ਼ੀਆਂ ਬਣੀਆਂ ਨੇ, ਕਿਹੜੀ ਖਾਏਗਾ? ਜਿਹੜੀ ਉਹਨੂੰ ਮਨ ਪਸੰਦ ਹੈ। ਉਹ ਕੱਪੜਾ ਆਪਣੇ ਤਨ ਤੇ ਪਹਿਨੇਗਾ ਜਿਹੜਾ ਉਹਦੇ ਮਨ ਨੂੰ ਲੱਗਿਆ ਹੈ। ਉਸੇ ਤਰ੍ਹਾਂ ਦਾ ਹੀ ਉਹ ਖਾਏਗਾ, ਪਹਿਨੇਗਾ, ਤੁਰੇਗਾ, ਜਾਏਗਾ, ਉਸੇ ਤਰ੍ਹਾਂ ਦਾ ਹੀ ਕਰੇਗਾ ਜਿੱਦਾਂ ਦਾ ਉਹਦਾ ਮਨ ਰਸ ਦੇ ਰਿਹਾ ਹੈ ਵੀ ਇਦਾਂ ਦਾ ਪਾਉਣਾ ਆ, ਇਦਾਂ ਦਾ ਖਾਣਾ ਆ, ਇਦਾਂ ਦਾ ਹੰਡਾਉਣਾ ਆ। ਸਤਿਗੁਰੂ ਕਹਿੰਦੇ ਉਹ ਬਹਿ ਤੇ ਗਿਆ ਗੁਰੂ ਦੇ ਕੋਲ ਆ ਕੇ, ਪਰ ਉਹਦਾ ਰਸ ਬਣ ਨਹੀਂ ਰਿਹਾ ਹੁਣ। ਕਿਉਂ ਨਹੀਂ ਰਸ ਬਣ ਰਿਹਾ? ਕਿਉਂਕਿ ਉਹਦੇ ਜੀਵਨ ਦੇ ਅੰਦਰ ਲਾਲਚ ਹੈ, ਉਹਦੇ ਜੀਵਨ ਦੇ ਅੰਦਰ ਹੀਨਾਪਨ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨੂੰ ਸ੍ਰੀ ਰਾਗ ਦੇ ਵਿੱਚ ਇਉਂ ਲਿਖਿਆ। ਉਹ ਆਖਦੇ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ। ਆ ਬੰਦੇ ਦੇ ਅੰਦਰ ਦੇ ਹਾਲਾਤ ਬਣੇ ਪਏ ਨੇ। ਖਾਣ ਦਾ ਲਾਲਚ ਮੇਰੇ ਅੰਦਰ ਹੈ, ਜੋ ਹਰ ਵੇਲੇ ਭੌਂਕਦਾ ਰਹਿੰਦਾ ਹੈ ਵੀ ਇਹਨੂੰ ਕੁਝ ਮਿਲ ਜਾਏ, ਇਹਨੂੰ ਕੁਝ ਮਿਲ ਜਾਏ। ਝੂਠ ਬੋਲਣ ਦੀ ਵਾਦੀ ਮੇਰੇ ਜੀਵਨ ਦੇ ਅੰਦਰ ਹੈ। ਦੂਜਿਆਂ ਨੂੰ ਠੱਗ ਖਾਣ ਦੇ ਪਰਪੰਚ ਮਨੁੱਖ ਆਪਣੇ ਜੀਵਨ ਦੇ ਅੰਦਰ ਬੁਣਦਾ ਰਹਿੰਦਾ ਹੈ। ਸਤਿਗੁਰੂ ਕਹਿੰਦੇ ਇਹ ਬੰਦੇ ਦੇ ਅੰਦਰ ਦੀ ਅਵਸਥਾ ਆ, ਕਠੋਰਤਾਪਣ ਇੰਨਾ ਭਰਿਆ ਪਿਆ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ। ਅੱਗੇ ਮਹਾਰਾਜ ਕਹਿੰਦੇ ਰਸ ਕਸ ਆਪ ਸਲਾਹਨਾ। ਇਹ ਸਾਰੇ ਕਰਤੱਵ ਦੇ ਵਿੱਚ ਫਸਿਆ ਹੋਇਆ ਮਹਾਰਾਜ ਕਹਿੰਦੇ। ਇਸੇ ਲਈ ਮਹਾਰਾਜ ਕਹਿੰਦੇ ਉਹਦਾ ਚਿੱਤ ਜਿਹੜਾ ਹੈ ਸਤਿਗੁਰੂ ਦੇ ਪਾਸ ਲੱਗਦਾ ਨਹੀਂ ਹੈ।
ਉਹਦਾ ਚਿੱਤ ਸਤਿਗੁਰੂ ਦੇ ਪਾਸ ਲੱਗਦਾ ਹੀ ਨਹੀਂ ਹੈ। ਉੱਥੈ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ, ਉਹ ਵਲ ਛਲ ਕਰ ਝੱਟ ਕੱਢ ਦੇ। ਉਹ ਵਲ ਛਲ ਕਰਕੇ ਕਦੀ ਇੱਧਰ ਨੂੰ ਵੇਖ ਲੈ, ਕਦੀ ਇੱਧਰ ਨੂੰ ਵੇਖ ਲੈ, ਕਦੀ ਇਹਨੂੰ ਪਾਸਾ ਲੈ ਲੈ, ਕਦੀ ਇਹਨੂੰ ਪਾਸਾ ਲੈ ਲੈ। ਉਹ ਵਲ ਛਲ ਕਰ ਝੱਟ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਗਧੇ ਨੂੰ ਜਿੰਨਾ ਮਰਜ਼ੀ ਨਵਾ ਲਿਆ ਜਾਏ, ਉਹ ਜਾ ਕੇ ਘੱਟੇ ਵਿੱਚ ਹੀ ਲੇਟੇਗਾ। ਹਾਥੀ ਜਿੰਨੇ ਮਰਜ਼ੀ ਵਿਸ਼ਾਲ ਪਾਣੀ ਦੇ ਵਿੱਚ ਬੈਠਾ ਰਹੇ, ਉਹਨੂੰ ਨਹਾ ਦਿੱਤਾ ਜਾਏ, ਨਹਾ ਲਏ, ਉਹ ਫਿਰ ਜਦੋਂ ਬਾਹਰ ਨਿਕਲਦਾ ਹੈ ਆਪਦੀ ਸੁੰਡ ਭਰ ਕੇ ਆਪਣੇ ਉੱਤੇ ਚਿੱਕੜ ਸੁੱਟ ਲੈਂਦਾ ਹੈ। ਤੇ ਕਾਂ ਨੂੰ ਜਿੰਨਾ ਮਰਜ਼ੀ ਸਵਾਦ ਭੋਜਨ ਪਾ ਦਿੱਤਾ ਜਾਏ, ਉਹ ਜਾ ਕੇ ਗੰਦਗੀ ਦੇ ਵਿੱਚ ਚੁੰਝ ਮਾਰਦਾ ਹੀ ਮਾਰਦਾ। ਸਤਿਗੁਰੂ ਕਹਿੰਦੇ ਗੁਰੂ ਦੇ ਕੋਲ।